ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਅੱਜ ਵਿਜੀਲੈਂਸ ਦੀ ਰੇਡ ਹੋਈ ਹੈ। ਟਰੈਕ ਦੇ ਉੱਪਰ ਗੱਲ ਕੀਤੀ ਜਾਵੇ, ਚਾਹੇ ਟਰਾਂਸਪੋਰਟ ਵਿਭਾਗ ਦੇ ਦਫ਼ਤਰਾਂ ਦੀ ਗੱਲ ਕੀਤੀ ਜਾਵੇ, ਫਿਲੌਰ ਦੇ ਵਿੱਚ ਖੜੇ ਹਾਂ ਅਸੀਂ ਇਸ ਵਕਤ। ਦੇਖ ਸਕਦੇ ਹੋ ਤੁਸੀਂ ਪਿੱਛੇ ਭਾਰੀ ਰਸ਼ ਹੈ ਇੱਥੇ, ਜਿਸ ਦਾ ਕਾਰਨ ਇਹ ਹੈ ਕਿ ਜਦੋਂ ਵਿਜੀਲੈਂਸ ਦੀ ਰੇਡ ਹੋਈ ਹੈ, ਟੀਮਾਂ ਹੱਲੇ ਵੀ ਅੰਦਰ ਮੌਜੂਦ ਹੈ ਤੇ ਜਿਸ ਤੋਂ ਬਾਅਦ ਗੇਟ ਬੰਦ ਕਰ ਦਿੱਤਾ ਗਿਆ। ਤਕਰੀਬਨ 2-2.5 ਘੰਟੇ ਜਿਹੜੇ ਐਪਲੀਕੈਂਟ ਇੱਥੇ ਆਏ ਹੋਏ ਆ, ਉਹਨਾਂ ਨੂੰ ਇੰਤਜ਼ਾਰ ਕਰਨਾ ਪਿਆ, ਕਿਉਂਕਿ ਵਿਧਾਨ ਸਭਾ ਸੈਸ਼ਨ ਚੱਲਿਆ ਸੀਗਾ। ਸੈਸ਼ਨ ਦੇ ਵਿੱਚ ਇਹ ਮੁੱਦਾ ਉੱਠਿਆ ਸੀਗਾ ਕਿ ਆਰਟੀਏ ਦਫ਼ਤਰ ਜਾਂ ਜਿਹੜੇ ਟਰੈਕ ਆ, ਉੱਥੇ ਧਾਂਦਲੀਆਂ ਚੱਲ ਰਹੀਆਂ, ਟਰਾਈਆਂ ਜਿਹੜੀਆਂ ਆ, ਪੈਸੇ ਲੈਣ ਦੇਣ ਕਰਕੇ ਜਿਹੜੇ ਕੀਤੀ ਜਾਂਦੀਆਂ। ਇੱਕ ਵਿਧਾਇਕ ਵੱਲੋਂ ਜਿਹੜਾ ਇਹ ਮੁੱਦਾ ਵਿਧਾਨ ਸਭਾ ਦੇ ਵਿੱਚ ਚੱਕਿਆ ਗਿਆ ਸੀ, ਜਿਸ ਤੋਂ ਬਾਅਦ ਅੱਜ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਰੇਡ ਹੋਈ ਹੈ, ਵਿਜੀਲੈਂਸ ਨੇ ਦਬਿਸ਼ ਦਿੱਤੀ ਹੈ ਤੇ ਅੰਦਰ ਜਿਹੜਾ ਇਸ ਟਾਈਮ ਵੀ ਵਿਜੀਲੈਂਸ ਦੀ ਟੀਮਾਂ ਅੰਦਰ ਮੌਜੂਦ ਹੈ। ਐਪਲੀਕੈਂਟ ਜਿਹੜੇ ਆਏ ਆ, ਐਪਲੀਕੈਂਟਾਂ ਤੋਂ ਬਿਆਨ ਵੀ ਲਏ ਜਾ ਰਹੇ ਆ, ਬਿਆਨ ਕਲਮਬੰਦ ਕੀਤੇ ਜਾ ਰਹੇ ਆ। ਕਈਆਂ ਦੇ ਡਾਕੂਮੈਂਟ ਵੀ ਜਿਹੜੇ ਵਿਜੀਲੈਂਸ ਦੀ ਟੀਮ ਨੇ ਆਪਣੇ ਕਬਜ਼ੇ ਦੇ ਵਿੱਚ ਲਏ ਆ। ਅੰਦਰ ਵੀ ਤਾਂ ਹਾਲਾਤ ਤੁਹਾਨੂੰ ਦਿਖਾ ਦਿੰਦੇ ਹਾਂ, ਕਿਉਂਕਿ ਟੀਮ ਜਿਹੜੀ ਇੱਥੇ ਲਗਾਤਾਰ ਜਿਹੜੇ ਆ ਬਿਆਨ ਕਲਮਬੰਦ ਕਰ ਰਹੇ ਆ, ਲੋਕਾਂ ਤੋਂ ਪੁੱਛਗਿੱਛ ਕਰ ਰਹੇ ਆ, ਕਿੰਨੀ ਫੀਸ ਲਈ ਜਾ ਰਹੀ ਹੈ, ਕਿੰਨੇ ਫੀਸ ਦੇ ਕੇ ਜਿਹੜੇ ਅਪਾਇੰਟਮੈਂਟ ਚੱਕੀ ਹੈ, ਕਿੱਥੋਂ ਆਏ ਆ, ਕਿਹੜੇ ਜ਼ਿਲ੍ਹੇ, ਮਤਲਬ ਕਿਹੜੇ ਵਿਧਾਨ ਸਭਾ ਹਲਕੇ ਤੋਂ, ਕਿਹੜੀ ਤਹਿਸੀਲ ਦੇ ਵਿੱਚੋਂ ਆਏ ਆ। ਆਟੋਮੈਟਿਕ ਡਰਾਈਵ ਟੈਸਟ ਸੈਂਟਰ ਜਿਹੜਾ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਫਿਲੌਰ ਗੁਰਾਇਆਂ ਦੇ ਦਰਮਿਆਨ ਜਿਹੜਾ ਦੁਸਾਂਝ ਖੁਰਦ ਦੇ ਵਿੱਚ ਇਹ ਬਣਿਆ ਹੋਇਆ, ਕਿਉਂਕਿ ਅਕਸਰ ਜਿਹੜਾ ਇਹ ਸਵਾਲ ਉੱਠਦਾ ਸੀਗਾ ਕਿ ਜਲੰਧਰ ਦੇ ਵਿੱਚ ਜੇ ਰਿਜੈਕਟ ਹੁੰਦਾ ਹੈ ਤੇ ਫਿਲੌਰ ਦੇ ਵਿੱਚ ਕਿਸ ਤਰੀਕੇ ਦੇ ਨਾਲ 100% ਜਿਹੜਾ ਹੈ ਰਿਜ਼ਲਟ ਆ ਜਾਂਦਾ ਹੈ। ਇਸ ਵਕਤ ਟੀਮਾਂ ਬਿਲਕੁਲ ਅੰਦਰ ਮੌਜੂਦ ਹੈ। ਬਾਹਰ ਐਪਲੀਕੈਂਟ ਵੀ ਜਿਹੜੇ ਆ, ਉਹਨਾਂ ਨੇ ਦੱਸਿਆ ਕਿ ਕਈ ਘੰਟੇ ਸਾਨੂੰ ਇੰਤਜ਼ਾਰ ਕਰਨਾ ਪਿਆ, ਕਿਉਂਕਿ ਟੀਮ ਜਦੋਂ ਅੰਦਰ ਆਈ ਹੈ, ਉਸ ਤੋਂ ਬਾਅਦ ਜਿਹੜਾ ਟਰੈਕ ਇੱਥੇ ਬੰਦ ਕਰ ਦਿੱਤਾ ਗਿਆ ਸੀਗਾ। ਪਰ ਹਾਲਾਂਕਿ ਟੀਮ ਵੱਲੋਂ ਇਹ ਜ਼ਰੂਰ ਕਿਹਾ ਜਾ ਰਿਹਾ ਹੈ, ਜਿਹੜੀ ਵਿਜੀਲੈਂਸ ਦੀ ਟੀਮ ਆਈ ਹੈ, ਕਿ ਸਾਡੇ ਵੱਲੋਂ ਕੋਈ ਕੰਮ ਇੱਥੇ ਨਹੀਂ ਰੋਕਿਆ ਗਿਆ, ਨਾ ਪ੍ਰਭਾਵਿਤ ਕੀਤਾ ਗਿਆ, ਅਸੀਂ ਆਪਣਾ ਕੰਮ ਕਰ ਰਹੇ ਹਾਂ। ਜ਼ਰੂਰ ਉਹਨਾਂ ਵੱਲੋਂ ਜਿਹੜੇ ਇੱਥੇ ਜਿਹੜੇ ਐਪਲੀਕੈਂਟ ਅੱਜ ਇੱਥੇ ਪਹੁੰਚੇ ਹੋਏ ਆ, ਉਹਨਾਂ ਤੋਂ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ। ਫੀਸਾਂ ਦੇ ਬਾਰੇ ਵੀ ਪੁੱਛਿਆ ਜਾ ਰਿਹਾ ਹੈ ਕਿ ਕਿੰਨੀ ਫੀਸ ਦੇ ਕੇ ਉਹ ਟਰਾਈ ਦੇਣ ਆਏ ਆ, ਖੁਦ ਟਰਾਈ ਦੇਣ ਆਏ ਆ ਜਾਂ ਕਿਸੇ ਵੱਲੋਂ ਟਰਾਈ ਜਿਹੜੀ ਲਈ ਜਾ ਰਹੀ, ਦਿੱਤੀ ਜਾ ਰਹੀ ਹੈ। ਟਰੈਕ ਦੇ ਉੱਪਰ ਦੇਖ ਸਕਦੇ ਹਾਂ ਜਿਹੜਾ ਕੰਮ ਫਿਰ ਤੋਂ ਚੱਲ ਰਿਹਾ, ਟੀਮਾਂ ਜ਼ਰੂਰ ਅੰਦਰ ਮੌਜੂਦ ਹੈ। ਅੱਜ ਜ਼ਿਲ੍ਹੇ ਦੇ ਵਿੱਚ ਐਸਐਸਪੀ ਵਿਜੀਲੈਂਸ ਹਰਪ੍ਰੀਤ ਸਿੰਘ ਮੰਡੇਰ ਹੋਣੀ ਜਿਹੜੇ ਆ ਜਲੰਧਰ ਦੇ ਵਿੱਚ ਖੁਦ ਮੌਜੂਦ ਹੈ, ਉੱਥੇ ਵੀ ਜਿਹੜੀ ਰੇਡ ਦੱਸੀ ਹੋਈ ਹੈ। ਹੁਣ ਇਹ ਟਰੈਕ ਦੀਆਂ ਤਸਵੀਰਾਂ ਦਿਖਾ ਰਿਹਾ, ਟਰੈਕ ਦੇ ਉੱਪਰ ਵੀ ਜਿਹੜੀ ਵਿਜੀਲੈਂਸ ਦੀ ਰੇਡ ਹੋਈ ਹੈ, ਜਿੱਥੇ ਇੰਸਪੈਕਟਰ ਮੈਡਮ ਨਾਲ ਉਹਨਾਂ ਦੀ ਟੀਮ ਜਿਹੜੀ ਹੈ ਇੱਥੇ ਪਹੁੰਚੇ ਹੋਏ ਆ, ਜਿਹਨਾਂ ਵੱਲੋਂ ਲਗਾਤਾਰ ਇੱਥੇ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਇੰਸਪੈਕਟਰ ਸਾਕਸ਼ੀ ਜਿਹੜੇ ਹੈ ਉਹ ਇੱਥੇ ਪਹੁੰਚੇ ਹੋਏ ਆ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਜਿਹੜੀ ਇਹ ਸਾਰੀ ਇੱਥੇ ਜਾਂਚ ਚੱਲ ਰਹੀ ਹੈ, ਪੁੱਛਗਿੱਛ ਹੋ ਰਹੀ ਹੈ, ਰਿਕਾਰਡ ਜਿਹੜਾ ਹੈ ਕਬਜ਼ੇ ਵਿੱਚ ਲਿਆ ਜਾ ਰਿਹਾ। ਕਈ ਐਪਲੀਕੈਂਟ ਦੀ ਜਿਹੜੇ ਫਾਈਲਾਂ ਵੀ ਜਿਹੜੀਆਂ ਕਬਜ਼ੇ ਵਿੱਚ ਲਈਆਂ। ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰੂੰਗੇ ਕੀ ਕਾਰਨ ਰਹੇ ਹੈ, ਕਿਉਂਕਿ ਅਕਸਰ ਸ਼ਿਕਾਇਤਾਂ ਜਿਹੜੀਆਂ ਮਿਲਦੀਆਂ ਸੀਗੀਆਂ, ਜਿਸ ਤੋਂ ਬਾਅਦ ਵਿਧਾਨ ਸਭਾ ਸੈਸ਼ਨ ਦੇ ਵਿੱਚ ਵਿਧਾਇਕ ਵੱਲੋਂ, ਬਾਵਾ ਹੈਨਰੀ ਵੱਲੋਂ ਜਿਹੜਾ ਇਹ ਮੁੱਦਾ ਜਿਹੜਾ ਚੱਕਿਆ ਗਿਆ ਸੀ, ਜਿਸ ਤੋਂ ਬਾਅਦ ਹੁਣ ਅੱਜ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ, ਜਿਹੜਾ ਜਲੰਧਰ ਦੇ ਵਿੱਚ ਹੋਈ ਹੈ ਰੇਡ, ਉੱਥੇ ਰਿਕਾਰਡ ਕਬਜ਼ੇ ਦੇ ਵਿੱਚ ਲਿਆ ਗਿਆ ਹੈ। ਇਸੇ ਤਰੀਕੇ ਨਾਲ ਹੁਣ ਫਿਲੌਰ ਦੇ ਵਿੱਚ ਹੈ, ਇਸੇ ਤਰੀਕੇ ਨਾਲ ਪਟਿਆਲਾ, ਹੋਰ ਵੱਖ-ਵੱਖ ਸੂਬੇ ਦੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੈ ਇਹ ਵਿਜੀਲੈਂਸ ਦੀ ਜਿਹੜੀ ਰੇਡ ਹੋਈਆਂ। ਕੁਝ ਐਪਲੀਕੈਂਟ ਵੀ ਜਿਹੜੇ ਇੱਥੋਂ ਪਹੁੰਚੇ ਹੋਏ ਆ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਕਿੰਨੇ ਵਜੇ ਦੇ ਇੱਥੇ ਪਹੁੰਚੇ ਆ ਤੇ ਕਿੰਨੇ ਘੰਟੇ ਹੋ ਗਏ ਉੱਥੇ। ਕਿੱਥੋਂ ਆਏ ਆ ਤੁਸੀਂ, ਆਪਣਾ ਨਾਮ ਦੱਸ ਦਿਓ।
ਭਾਜੀ, ਗੁਰਵੀਰ ਸਿੰਘ ਨਾਂ ਹੈ ਜੀ ਮੇਰਾ, ਅਸੀਂ ਸੁਲਤਾਨਪੁਰੋਂ ਆਏ ਭਾਜੀ।
ਕਿੰਨੇ ਵਜੇ ਦੇ ਇੱਥੇ ਪਹੁੰਚੇ?
ਅਸੀਂ ਸਰ 9 ਵਜੇ ਦੇ।
ਹੁਣ ਟਾਈਮ ਇੰਨਾ ਹੋ ਗਿਆ, ਅੱਜ ਪਤਾ ਤੁਹਾਨੂੰ ਇੱਥੇ ਵਿਜੀਲੈਂਸ ਦੀ ਰੇਡ ਹੋਈ ਹੈ ਤੇ ਬੰਦ ਹੋਇਆ ਅੰਦਰ?
ਕਿੱਥੇ ਭਾਜੀ, ਅਸੀਂ ਤਾਂ ਧੁੱਪੇ ਖੜ੍ਹੇ ਭਾਜੀ ਸਵੇਰ ਦੇ, ਬੂਹਾ ਲਾ ਲਿਆ ਆਉਂਦਿਆਂ ਨੂੰ। ਅਸੀਂ ਤਾਂ ਕੁਲਚੇ ਬਾਹਰੋਂ ਖਾਧੇ।
ਹਾਂ, ਕੀ ਚੱਕਰ ਕੀ ਹੈ?
ਪਤਾ ਨਹੀਂ ਭਾਜੀ, ਇਹਨਾਂ ਨੇ ਆਉਂਦਿਆਂ ਨੇ ਬੂਹਾ ਲਾ ਲਿਆ। ਕਹਿੰਦੇ ਤੁਸੀਂ ਬਾਹਰ ਚਲੋ, ਬਾਅਦ 'ਚ ਖਰੇ ਰੇਡ ਰੂਡ ਪਈ, ਬਾਕੀ ਪਤਾ ਨਹੀਂ। ਹਾਂਜੀ ਹਾਂਜੀ।
ਅੱਛਾ, ਜਿਹੜਾ ਡਰਾਈਵਿੰਗ ਲਾਇਸੈਂਸ ਤੁਹਾਡਾ ਬਣ ਰਿਹਾ, ਲਰਨਿੰਗ ਦਾ ਆ ਕਿ ਪੱਕਾ ਬਣਵਾਉਣਾ ਹੈ? ਕਿਹਦਾ ਹੈ ਡਰਾਈਵਿੰਗ ਲਾਇਸੈਂਸ?
ਪੱਕਾ ਪੱਕਾ ਸਰ, ਅਸੀਂ ਨਾ ਬੰਦੇ ਸਾਡੇ ਦਾ ਨਾਲ ਹੀ।
ਹਾਂ, ਇਹਨਾਂ ਦਾ ਹੈ?
ਹਾਂਜੀ ਹਾਂਜੀ।
ਕੀ ਨਾਮ ਤੁਹਾਡਾ?
ਮੇਰਾ ਪ੍ਰਿੰਸਦੀਪ ਸਿੰਘ।
ਅੱਛਾ, ਪੱਕਾ ਲਾਇਸੈਂਸ ਬਣਾਉਣਾ ਹੈ ਤੁਸੀਂ?
ਹਾਂਜੀ, ਪੱਕਾ ਲਾਇਸੈਂਸ ਗੱਡੀ ਦਾ।
ਤੇ ਕਿੰਨੇ ਪੈਸੇ ਤੁਸੀਂ ਜਿਹੜਾ ਪੇ ਕੀਤੇ ਹੈਗੇ? ਸਰਕਾਰੀ ਫੀਸ ਪਤਾ ਤੁਹਾਨੂੰ ਕਿੰਨੀ ਹੈ?
ਨਹੀਂ, ਸਰਕਾਰੀ ਨਹੀਂ ਪਤਾ ਭਾਜੀ ਕਿੰਨੀ।
ਕਿੰਨੇ ਪੈਸੇ ਲੱਗੇ?
ਸਾਡੀ ਭਾਜੀ ਪਹਿਲਾਂ ਲਰਨਿੰਗ ਦੇ ਲੱਗੇ 1500, ਹੁਣ ਫਿਰ 1800, 1850 ਦਿੱਤਾ ਹੈਗਾ ਜੀ।
ਏਜੰਟ ਨੂੰ ਦਿੱਤਾ ਕਿਸੇ ਨੂੰ?
ਹਾਂ, ਕੋਈ ਕੈਫੇ ਵਾਲਾ ਮੁੰਡਾ ਉੱਥੇ।
ਤੇ ਅੰਦਰ ਤੁਹਾਡੇ ਵੀ ਬਿਆਨ ਕਲਮਬੰਦ ਕੀਤੇ ਆ ਜਿਹੜੇ ਬਾਹਰ ਅੰਦਰ ਟੀਮ ਆਈ ਆ, ਉਹਨਾਂ ਨੇ ਪੁੱਛਗਿੱਛ ਕੀਤੀ ਤੁਹਾਡੇ ਕੋਲ?
ਨਹੀਂ, ਸਾਡੇ ਕੋਲ ਨਹੀਂ ਕੀਤੀ ਭਾਜੀ।
ਤੇ ਕੋਈ ਪਤਾ ਹੈਗਾ ਸਰਕਾਰੀ ਫੀਸ ਕਿੰਨੀ ਲੱਗਦੀ ਪਈ ਜਾਂ ਤੁਹਾਡੇ ਕੋਲ ਵੱਧ ਘੱਟ ਪੈਸੇ ਲਏ ਆ, ਜਾਂ ਇੱਥੇ ਵੀ ਜਿਹੜਾ ਹੈ ਪੈਸੇ ਵੱਧ ਘੱਟ ਲਏ ਜਾਂਦੇ ਆ?
ਨਹੀਂ, ਇੱਥੇ ਤਾਂ ਨਹੀਂ ਅਸੀਂ ਕੋਈ ਪੈਸੇ ਦਿੱਤੇ ਅਤੇ ਸਰਕਾਰੀ ਫੀਸ ਨਹੀਂ ਪਤਾ ਭਾਜੀ ਕਿੰਨੀ ਹੈ।
ਤੇ ਇੱਥੇ ਜਿਹੜੇ ਟਰਾਈਆਂ ਆ, ਅੱਜ ਇਹੀ ਮੁੱਦਾ ਉੱਠਿਆ ਸੀਗਾ ਕਿ ਇੱਥੇ ਜਿਹੜਾ ਆ ਟੈਸਟ ਪਾਸ ਕਰ ਦਿੱਤੇ ਜਾਂਦੇ ਆ ਜਿਹੜੇ ਦੂਜੇ। ਤੁਸੀਂ ਹੁਣ ਸੁਲਤਾਨਪੁਰ ਲੋਧੀ ਤੋਂ ਆਏ ਆ, ਜ਼ਿਲ੍ਹਾ ਕਪੂਰਥਲਾ ਤੋਂ ਤੁਹਾਡਾ ਪੈ ਜਾਂਦਾ, ਤੇ ਤੁਹਾਨੂੰ ਫਗਵਾੜਾ ਜਿਹੜਾ ਟਰੈਕ ਬਣਿਆ ਹੋਇਆ, ਤੁਸੀਂ ਜਲੰਧਰ ਜ਼ਿਲ੍ਹੇ ਦੇ ਵਿੱਚ ਕਿੱਦਾਂ ਤੁਹਾਡੇ ਹੋਏ ਆ?
ਉਹ ਜਲੰਧਰ ਦੀ ਟਰਾਈ ਨਹੀਂ ਚੱਕ ਹੁੰਦੀ ਸੀ, ਉਹ ਕਹਿੰਦੇ ਭਾਜੀ ਕਹਿੰਦਾ ਫਿਲੌਰ ਦੀ, ਮੈਂ ਕਿਹਾ ਫਿਲੌਰ ਦੀ ਚੱਕ ਦਿਓ, ਤਾਂ ਕਰਕੇ ਇੱਧਰ ਤਾਂ ਫਿਲੌਰ ਦੀ ਚੱਕੀ ਸੀਗੀ।
ਤੇ ਤੁਹਾਡਾ ਐਡਰੈਸ ਕਿਹੜਾ ਹੈ ਉੱਤੇ ਆਧਾਰ ਕਾਰਡ?
ਇਹ ਕਾਲੇ ਸੁਲਤਾਨਪੁਰ ਦੇ ਲਾਗੇ ਆ, ਸ਼ਾਹਕੋਟ ਦਾ ਤਹਿਸੀਲ ਪੈ ਜਾਂਦੀ ਹੈ।
ਅੱਛਾ, ਫਿਰ ਇੱਦਾਂ ਤਹਿਸੀਲ ਸ਼ਾਹਕੋਟ ਕਰਕੇ ਤੁਹਾਨੂੰ ਜਲੰਧਰ ਜ਼ਿਲ੍ਹੇ ਦੇ ਵਿੱਚ ਮਿਲ ਗਿਆ ਨਾ?
ਹਾਂਜੀ। ਹਾਂਜੀ ਹਾਂਜੀ।
ਹਾਂ, ਅੱਛਾ, ਪਿੰਡ ਤੁਹਾਡਾ ਕਾਲਾ ਸਿੰਘ ਹੈ ਜਿਹੜਾ ਸੁਲਤਾਨਪੁਰ ਲੋਧੀ 'ਚ ਪੈ ਜਾਂਦਾ,
ਕਾਲਾ ਸਿੰਘ ਦੋ, ਹਾਂਜੀ ਹਾਂਜੀ, ਸੁਲਤਾਨਪੁਰ ਲੋਧੀ ਦੇ ਨੇ ਪੰਜ।
ਤਹਿਸੀਲ ਤੁਹਾਡਾ ਫਿਲੌਰ ਪੈ ਜਾਂਦਾ, ਇੱਧਰ ਸ਼ਾਹਕੋਟ ਪੈ ਜਾਂਦਾ, ਉਹਦੇ ਕਰਕੇ ਹੈ।
ਸ਼ਾਹਕੋਟ ਪੈ ਜਾਂਦਾ। ਹਾਂਜੀ ਹਾਂਜੀ ਹਾਂਜੀ।
ਅੰਦਰ ਹੁਣ ਬਿਆਨ ਕਲਮਬੰਦ ਹੋ ਰਿਹਾ, ਲੱਗਦਾ ਤੁਹਾਨੂੰ ਕਿ ਪੈਸੇ ਵੱਧ ਘੱਟ ਲਏ ਜਾਂਦੇ ਆ? ਜਿਹੜਾ ਹੁਣ ਸਰਕਾਰ ਵੱਲੋਂ ਇਹ ਅੱਜ ਰੇਡਾਂ ਕਰਵਾਈਆਂ ਗਈਆਂ, ਵਿਜੀਲੈਂਸ ਜਿਹੜੇ ਦਬਸ਼ ਕੀਤੀ ਹੈ ਕਿ ਜਿਹੜੇ ਲੋਕਾਂ ਦੀ ਲੁੱਟ ਹੁੰਦੀ ਹੈ ਜਾਂ ਪੈਸੇ ਵੱਧ ਘੱਟ ਲੈ ਕੇ ਜਾਂ ਬਿਨਾਂ ਟਰਾਈਆਂ ਤੋਂ ਜਿਹੜਾ ਲਾਇਸੈਂਸ ਪਾਸ ਕੀਤੇ ਜਾਂਦੇ, ਕਿ ਇਹ ਸਹੀ ਕਦਮ ਹੈ?
ਇਹ ਭਾਜੀ ਇਹ ਨਾ ਰੇਡ ਕਰਨੀ ਚਾਹੀਦੀ, ਜਿੱਦਾਂ ਹੁਣ ਸਰਕਾਰੀ ਫੀਸ ਕਈਆਂ ਨੂੰ ਨਹੀਂ ਪਤਾ, ਹੁਣ ਕੋਈ ਵੀ ਮੂੰਹ ਮੰਗੇ ਜਿੰਨੇ ਪੈਸੇ ਲੈਂਦਾ ਉਹ ਦੇ ਦਿੰਦੇ ਆ, ਕਿਉਂਕਿ ਉਹਨਾਂ ਨੇ ਆਪਦਾ ਆਪਣਾ ਕੰਮ ਕਰਾਉਣਾ ਹੁੰਦਾ ਵਾ, ਤਾਂ ਕਰਕੇ ਮੂੰਹ ਮੰਗੇ ਜਿੰਨੇ ਪੈਸੇ ਦਿੰਦੇ ਉਹ ਦੇ ਦਿੰਦੇ, ਸਰਕਾਰੀ ਫੀਸ ਕਿਸੇ ਨੂੰ ਨਹੀਂ ਪਤਾ।
ਹੂੰ ਹੂੰ ਹੁਣ ਤੁਸੀਂ ਤਕਰੀਬਨ ਸਮਾਂ 3 ਵਜੇ ਚੱਲੇ ਆ, 3 ਵੱਜ ਗਏ ਆ ਤੇ ਤੁਸੀਂ ਇੱਥੇ 9 ਵਜੇ ਦੇ ਦੱਸਦੇ ਆਏ ਹੋ। ਬੈਠਣ ਦਾ ਕੋਈ ਪ੍ਰਬੰਧ ਹੈਗਾ, ਕੋਈ ਪਾਣੀ ਪੀਣ ਦਾ, ਜਿਹੜੇ ਐਪਲੀਕੈਂਟ ਇੱਥੇ ਪਏ ਆਏ ਹੋਏ ਆ ਜਾਂ ਧੁੱਪੇ ਉੱਥੇ ਖੜ੍ਹੇ ਆ ਬਾਹਰ ਤੁਸੀਂ?
ਨਹੀਂ, ਅਸੀਂ ਬਾਹਰ ਮੋਟਰਸਾਈਕਲ ਸਟੈਂਡ ਲਾ ਕੇ ਬਹਿ ਗਏ ਹਾਂ ਅਤੇ ਬੂਹਾ ਬੰਦ ਕਰ ਲਿਆ ਸੀਗਾ, ਅਸੀਂ ਬਾਹਰ ਹੀ ਖੜ੍ਹੇ। ਪਹਿਲੋਂ ਤਾਂ ਉਹ ਭਾਅ ਜੀ ਆਇਆ ਸੀ ਇੱਕ, ਉਹ ਕਹਿੰਦਾ ਅੱਜ ਨਹੀਂ ਹੋਣੀ ਆ, ਚਲੋ। ਅਤੇ ਕਾਰਨ ਪਤਾ ਨਹੀਂ, ਅਸੀਂ ਪੁੱਛਿਆ, ਉਹ ਫਿਰ ਅੰਦਰ ਚਲੇ ਗਏ ਅਤੇ ਕੋਈ ਕਾਰਨ ਮੇਨ ਦੱਸਿਆ ਨਹੀਂ ਅਤੇ ਅਸੀਂ ਫਿਰ ਰੁਕ ਗਏ।
ਕਾਰਨ?
ਅਸੀਂ ਹੁਣ ਇੰਨੀ ਦੂਰੋਂ ਆਏ ਸੀਗੇ, ਦੁਬਾਰੇ ਆਵਾਂਗੇ। ਅਸੀਂ ਕਿਹਾ ਚੱਲ ਦੇਖ ਲੈਂਦੇ ਕਿੰਨੇ ਕੁ ਟਾਈਮ ਰੁਕਦੇ ਹਾਂ, ਫਿਰ ਰੁਕ ਗਏ ਸੀਗੇ।
ਸਰਦਾਰ ਜੀ ਵੀ ਆਏ ਆ। ਸਰਦਾਰ ਜੀ, ਤੁਸੀਂ ਕਿੱਥੋਂ ਆਏ ਆ ਜੀ?
ਮੈਂ ਡੱਲੇਵਾਲ ਤੋਂ।
ਅੱਛਾ, ਤੁਹਾਡਾ ਵੀ ਅੱਜ ਲਾਇਸੈਂਸ ਦਾ ਕੰਮ ਸੀ?
ਭਤੀਜੇ ਦਾ ਲਾਇਸੈਂਸ।
ਅੱਛਾ, ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਖੜ੍ਹਿਆਂ ਨੂੰ?
9:30 ਵਜੇ ਦੇ ਆਏ ਆ ਜੀ।
ਪੱਕਾ ਲਾਇਸੈਂਸ ਹੈ?
ਪੱਕਾ।
ਇੰਡੀਅਨ ਹੈ ਜਾਂ ਤੁਸੀਂ ਇੰਟਰਨੈਸ਼ਨਲ ਲਾਇਸੈਂਸ ਹੈ?
ਨਹੀਂ, ਇੰਡੀਅਨ ਹੀ ਆ।
ਅੱਛਾ, ਕਿੰਨੇ ਕੁ ਪੈਸੇ ਲੱਗ ਗਏ?
1785 ਰੁਪਏ।
ਪੱਕੇ ਦੇ ਕਿ ਲਰਨਿੰਗ ਦੇ ਅਲੱਗ?
ਨਹੀਂ, ਪੱਕੇ ਦੇ।
ਲਰਨਿੰਗ ਦੇ ਅਲੱਗ?
ਉਹ ਤਾਂ ਪਹਿਲਾਂ ਬਣ ਚੁੱਕਾ ਸੀ, 3 ਮਹੀਨੇ ਬਣੇ ਨੂੰ ਹੋ ਗਏ। ਹਾਂਜੀ।
ਤੇ ਇੱਥੇ ਕਿੰਨੇ ਕੁ ਖੱਜਲ ਖੁਆਰੀ ਕਿੰਨੀ ਕੁ ਹੋ ਰਹੀ ਹੈ? ਕਿੰਨੇ ਵਜੇ ਦੇ ਆਏ ਹੋਏ ਆ?
ਖੱਜਲ ਖੁਆਰੀ ਜੀ, ਭੁੱਖ ਨਿਮਾਣੇ ਆ ਜੀ, ਕੋਈ ਦੂਸਰਾ ਨਹੀਂ ਇੱਥੇ। ਆਹ 2-2.5 ਘੰਟੇ ਤੋਂ ਬੰਦ ਪਿਆ, ਹੁਣ ਤਿੰਨ ਫੇਰ ਚੱਲੀਆਂ, ਫੇਰ ਬੰਦ ਆ।
ਪਹਿਲਾਂ ਵੀ ਪਿੱਛੇ ਜੇ ਵੀ ਖੱਜਲ ਖੁਆਰੀ ਸੀਗੀ, ਪਿੱਛੇ ਜੇ ਇਹਨਾਂ ਦੀ ਆਈਡੀਆ ਬੰਦ ਸੀਗੀਆਂ, ਸੌਫਟਵੇਅਰ ਬੰਦ ਹੋ ਗਏ ਸੀਗੇ, ਉਦੋਂ ਵੀ ਕੰਮ ਬੰਦ ਰਹੇ ਆ। ਪੰਜਾਬ ਪੁਲਿਸ ਦੇ ਨਾਕੇ ਅਲੱਗ, ਪੁਲਿਸ ਚਲਾਨ ਕਰਦੀ ਅਲੱਗ, ਮੋਟਰਸਾਈਕਲ ਬਾਉਂਡ ਕਰਦੀ ਅਲੱਗ ਬਿਨਾਂ ਲਾਇਸੈਂਸ ਤੋਂ, ਤੇ ਇੱਥੇ ਕੰਮ ਨਹੀਂ ਹੋ ਰਿਹਾ, ਉਹਦੇ ਨਾਲ ਪਰੇਸ਼ਾਨੀ ਅਲੱਗ।
ਹੁਣ ਦੇਖੋ, ਬਹੁਤ ਜ਼ਿਆਦਾ ਪਰੇਸ਼ਾਨੀ ਹੈ। ਮੋਟਰਸਾਈਕਲ ਦੀ ਟਰਾਈ ਹੋ ਗਈ ਹੈ, ਹੁਣ ਕਹਿੰਦੇ ਜੀ ਜੇ ਜਾਣਾ 4:30 ਵਜੇ ਤੱਕ ਕਰਨੇ, ਦੁਬਾਰਾ ਫੇਰ ਅਪਾਇੰਟਮੈਂਟ ਚੱਕਣੀ ਪਊਗੀ ਤੁਹਾਨੂੰ।
ਅੱਛਾ।
ਦੇਖੋ ਸਾਡਾ ਕੀ ਕਸੂਰ ਆ, ਸਵੇਰ ਦਾ ਕੰਮ ਤਾਂ ਤੁਹਾਡਾ ਨਹੀਂ ਹੋਇਆ ਹੈਗਾ। ਪਰੇਸ਼ਾਨੀ ਆ, ਸਵੇਰ ਦੇ ਆਏ ਹੋਏ, 5 ਘੰਟੇ ਆਇਆਂ ਨੂੰ ਹੋ ਗਿਆ ਦੇਖੋ।
ਅੱਛਾ, ਜ਼ਿਮੀਂਦਾਰ ਤੁਸੀਂ ਹੈਗੇ ਆ, ਮੈਂ ਕਹਿੰਦਾ ਪਸ਼ੂਆਂ ਦਾ ਵੀ ਟਾਈਮ ਹੋ ਜਾਣਾ ਹੈ।
ਜੀ, ਸਾਰਾ ਕੁਛ ਹੀ ਹੈ ਜੀ, ਸਾਰਾ ਕੁਛ ਹੀ ਹੈ, ਬੱਝੇ ਬੈਠੇ ਆ ਜੀ ਇੱਥੇ, ਨਾ ਅਸੀਂ ਘਰ ਨੂੰ ਜਾਣ ਜੋਗੇ ਹਾਂ, ਨਾ ਅਸੀਂ ਇੱਥੇ ਰਹਿਣ ਜੋਗੇ ਹਾਂ।
ਅੱਛਾ, ਸਰਕਾਰ ਕਹਿੰਦੀ ਹੈ, ਦਾਅਵੇ ਕਰਦੇ ਆ ਕਿ ਅਸੀਂ ਘਰ ਤੱਕ ਲੋਕਾਂ ਨੂੰ ਸਹੂਲਤ ਦੇ ਰਹੇ ਹਾਂ। ਇੱਥੇ ਤਾਂ ਆਏ ਆਏ ਤਾਂ ਸਹੂਲਤ ਮਿਲਦੀ ਹੈ, ਘਰ ਤਾਂ ਕੀ ਮਿਲਣੀ ਹੈ?
ਦੇਖੋ ਜੀ, ਸਹੂਲਤਾਂ ਦੇਖ ਲਓ ਇੱਥੇ, ਸਹੂਲਤਾਂ ਕਾਹਦੀਆਂ, ਨਾ ਕੋਈ ਪਾਣੀ ਦਾ ਸਿਸਟਮ, ਨਾ ਕੋਈ ਬਹਿਣ ਦਾ ਸਿਸਟਮ ਆ। ਇੰਨੀ ਪਰੇਸ਼ਾਨੀ ਆ, ਉੱਦਾਂ ਹੀ ਖੜ੍ਹੇ ਆ ਉੱਥੇ ਲੋਕ, ਬਾਹਰ ਗੇਟਾਂ ਨੂੰ ਲਟਕਦੇ ਆ, ਬੁਰਾ ਹਾਲ ਆ।
ਕੋਈ ਸਰਕਾਰ ਤੋਂ ਮੰਗ ਕਰਨਾ ਚਾਹੋਗੇ?
ਨਹੀਂ, ਮੰਗ ਤਾਂ ਇਹ ਕਰਨਾ ਚਾਹੁੰਦੇ ਕਿ ਸਿਸਟਮ ਨੂੰ ਸਾਰਾ ਵਧੀਆ ਚੇਂਜ ਕਰਨ ਸਾਰਾ। ਦੇਖੋ, ਜਿਹੜੇ ਬੰਦੇ ਨੂੰ ਅਪਾਇੰਟਮੈਂਟ ਦਿੱਤੀ ਆ, 9 ਦੀ ਦਿੱਤੀ ਆ, 10 ਵਜੇ ਕੰਮ ਹੋਵੇ, 10:30 ਕੰਮ ਹੋਵੇ। ਇਹ ਥੋੜ੍ਹਾ 5-5 ਘੰਟੇ ਕੋਈ ਕੰਮ ਨਾ ਹੋਵੇ, ਲੋਕ ਇੱਥੇ ਪਰੇਸ਼ਾਨ ਹੁੰਦੇ ਆ, ਧੁੱਪ ਵੱਟ ਦੇ ਵਿੱਚ ਬਾਹਰ ਖੜ੍ਹੇ ਗਰਮੀ ਦੇ ਵਿੱਚ।
ਅੱਛਾ, ਟਰੈਕ 'ਤੇ ਜਿਹਦੇ ਐਪਲੀਕੈਂਟ ਹੈ, ਟਰਾਈ ਉਹ 'ਤੇ ਲੈਂਦੇ ਆ ਜਾਂ ਕੋਈ ਹੋਰ ਟਰਾਈ ਦੇ ਕੇ ਲਾਇਸੈਂਸ ਵੀ ਬਣਦੇ?
ਨਹੀਂ, ਟਰਾਈ ਤਾਂ ਉਹਦੀ ਲੈਂਦੇ ਆ, ਟਰਾਈ ਤਾਂ ਉਹਦੀ ਲੈਂਦੇ।
ਇੱਥੇ ਵੀ ਪੈਸੇ ਲੈਂਦੇ ਨੇ ਕੁਛ ਵੱਧ ਘੱਟ?
ਨਹੀਂ, ਕੋਈ ਇੱਦਾਂ ਨਹੀਂ ਕਹਿ ਸਕਦੇ ਆਪਾਂ। ਦੇਖੋ ਜੀ, ਗੱਲ ਕੋਈ ਇੱਦਾਂ ਨਹੀਂ ਫਸ।
ਇੱਥੇ ਮਤਲਬ ਇੱਥੇ ਪੈਸੇ ਨਹੀਂ ਚੱਲਦੇ ਹੈਗੇ।
ਨਹੀਂ, ਇੱਥੇ ਠੀਕ ਆ, ਸਾਰਾ ਸਿਸਟਮ ਠੀਕ ਆ, ਪਰ ਸਿਸਟਮ ਇਹੀ ਹੈ, ਨਾ ਕੋਈ ਬੈਠਣ ਦਾ, ਨਾ ਕੋਈ ਦੂਸਰੇ ਦਾ, ਕੋਈ ਪਾਣੀ ਦਾ ਨਹੀਂ, ਕੋਈ ਸਿਸਟਮ ਹੈ ਨਹੀਂ। ਜਿਹੜਾ ਬੰਦਾ ਅੰਦਰ ਆ ਜਾਂਦਾ ਉਹ ਅੰਦਰ ਵਾਲਾ ਅੰਦਰ ਵਾ, ਬਾਹਰ ਵਾਲੇ ਬਾਹਰ ਖੜ੍ਹੇ, ਉਹ ਖੜ੍ਹਨ ਵੀ ਨਹੀਂ ਦਿੰਦੇ।
ਸਟਾਫ ਦੀ ਕਮੀ ਕਿੰਨੀ ਕੁ ਹੈ? ਕਿਉਂਕਿ ਇੱਥੇ ਅਸੀਂ ਦੇਖਦੇ ਪਏ ਹਾਂ ਰਸ਼ ਰੋਜ਼ ਹੈ, ਤਕਰੀਬਨ ਕਹਿੰਦੇ 80-90 ਐਪਲੀਕੈਂਟ ਇੱਥੇ ਆਉਂਦੇ ਆ, ਪਰ ਸਟਾਫ ਦੇ ਜਿਹੜੇ ਡਾਟਾ ਆਪਰੇਟਰ ਹੈ ਦੋ ਹੀ ਹੈ ਇੱਥੇ।
ਹਾਂਜੀ। ਨਹੀਂ, ਦੇਖੋ ਗੱਲ ਇੱਕ ਸਟਾਫ ਦੀ ਤਾਂ ਦੇਖੋ, ਮੈਂ ਤਾਂ ਅੱਜ ਪਹਿਲੀ ਵਾਰ ਆਇਆ, ਤਕਰੀਬਨ ਟਰੈਕ 'ਤੇ ਬਹੁਤ ਲੰਬੇ ਸਮੇਂ ਤੋਂ ਹੈਗਾ। ਹੁਣ ਤੁਸੀਂ ਜਿਹੜੇ ਰੋਜ਼ ਦਾ ਤੁਹਾਡਾ ਵਾਹ ਪੈਂਦਾ ਵੀ ਇੱਥੇ ਦੀਆਂ ਕੀ ਕਮੀਆਂ ਹੈਗੀਆਂ, ਤੁਸੀਂ ਜ਼ਿਆਦਾ ਦੱਸ ਸਕਦੇ ਹੋ ਸਾਡੇ ਨਾਲੋਂ। ਪਰ ਜਿਹੜੀ ਅੱਜ ਦੀ ਪਰੇਸ਼ਾਨੀ ਆ, ਅੱਜ ਤਾਂ ਟੂ ਮੱਚ ਦੂਸਰਾ ਲੇਟ ਆ ਬਹੁਤ ਕੰਮ। Thank you ਜੀ, thank you.
ਚਲੋ ਧੰਨਵਾਦ ਜੀ। ਸੁਣ ਸਕਦੇ ਜਿਹੜੇ ਇੱਥੇ ਪਰੇਸ਼ਾਨੀਆਂ ਅੱਜ ਕਾਫੀ ਆਈ ਹੈ, ਵਿਜੀਲੈਂਸ ਦੀ ਰੇਡ ਹੋਈ ਹੈ।
ਟੀਮਾਂ ਤੁਹਾਨੂੰ ਦਿਖਾ ਦਿੰਦੇ ਹਾਂ ਅੰਦਰ ਜਿਹੜੇ ਇੱਥੇ ਚੈਕਿੰਗ ਚੱਲ ਰਹੀ ਹੈ। ਟੀਮ ਜਿਹੜੀ ਪਹੁੰਚੀ ਅੱਜ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਇਹ ਰੇਡ ਹੋਈ ਹੈ, ਜਿਸ ਤੋਂ ਬਾਅਦ ਰਿਕਾਰਡ ਜਿਹੜਾ ਕਬਜ਼ੇ ਵਿੱਚ ਲਏ ਜਾ ਰਹੇ ਆ ਜਾਂ ਜਿਹੜੇ ਇੱਥੇ ਐਪਲੀਕੈਂਟ ਆਏ ਆ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਕਿੰਨੇ ਪੈਸੇ ਲਏ ਜਾ ਰਹੇ ਆ, ਕਿੰਨੇ ਪੇਮੈਂਟ ਜਿਹੜੀ ਦਿੱਤੀ ਹੈ। ਤੇ ਇੱਥੇ ਖੱਜਲ ਖੁਆਰੀ ਅੱਜ ਕਾਫੀ ਲੋਕਾਂ ਨੂੰ ਹੋਈ ਹੈ। ਦੱਸਦੇ ਪਏ ਆ ਕੋਈ 9 ਵਜੇ ਦਾ ਆਇਆ, ਕੋਈ 10 ਵਜੇ ਦਾ ਆਇਆ, ਕੋਈ 11 ਵਜੇ ਦਾ ਆਇਆ ਤੇ ਬਾਹਰ ਨਾ ਬੈਠਣ ਦਾ ਪ੍ਰਬੰਧ ਹੈ, ਨਾ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ ਇੱਥੇ। ਤੇ ਭੁੱਖਣ ਭਾਣੇ ਜਿਹੜੇ ਆ ਲੋਕ ਇੱਥੇ ਬੈਠੇ ਆ। ਜੇ ਕੋਈ ਨਾਲ ਐਪਲੀਕੈਂਟ ਦੇ ਨਾਲ ਆਂਦਾ ਹੈ, ਉਸ ਦੇ ਲਈ ਕੋਈ ਵੀ ਨਾ ਤਾਂ ਉਹਨੂੰ ਅੰਦਰ ਜਾਣ ਦਿੱਤਾ ਜਾਂਦਾ ਹੈ ਤੇ ਨਾ ਕੋਈ ਬਾਹਰ ਬੈਠਣ ਦਾ ਕੋਈ ਪ੍ਰਬੰਧ ਹੈ, ਜਿਸ ਕਾਰਨ ਕੋਈ ਜ਼ਿਮੀਂਦਾਰ ਹੈ, ਕੋਈ ਦਿਹਾੜੀ ਤੋੜ ਕੇ ਆਇਆ, ਕੋਈ ਆਪਣੀ ਦਿਹਾੜੀ ਖਰਾਬ ਕਰ ਰਿਹਾ। ਉਹਨਾਂ ਨੂੰ ਨਹੀਂ ਲੱਗਦਾ ਕਿ ਅੱਜ ਵੀ ਉਹਨਾਂ ਦਾ ਜਿਹੜਾ ਇੱਥੇ ਕੰਮ ਹੋਊਗਾ ਤੇ ਜਿਹੜੀ ਅਪਾਇੰਟਮੈਂਟ ਹੈ ਇੱਕ ਵਾਰੀ ਫਿਰ ਤੋਂ ਚੱਕਣੀ ਪਊਗੀ। ਪਿੱਛੇ ਦਿਨਾਂ ਦੇ ਵਿੱਚ ਸੌਫਟਵੇਅਰ ਬੰਦ ਰਿਹਾ, ਸੌਫਟਵੇਅਰ ਅਪਡੇਟ ਹੋਣ ਕਾਰਨ ਕੰਮ ਬੰਦ ਰਿਹਾ। ਉਸ ਤੋਂ ਬਾਅਦ ਠੇਕਾ ਖਤਮ ਹੋਇਆ ਸੀ ਕੰਪਨੀ ਦਾ, ਉਸ ਕਾਰਨ ਜਿਹੜਾ ਹੈ 3 ਮਹੀਨੇ ਜਿਹੜਾ ਲਾਇਸੈਂਸਾਂ ਦਾ ਕੰਮ ਬੰਦ ਰਿਹਾ ਹੈ। ਤੇ ਪੰਜਾਬ ਪੁਲਿਸ ਜਿਹੜਾ ਹੈ ਨਾਕੇ ਲਾ ਕੇ ਚਲਾਨ ਅਲੱਗ ਤੋਂ ਕਰਦੀ ਹੈ। ਦੋਨੇ ਪਾਸੇ ਮਾਰ ਕਿਹਦੀ ਹੈ? ਆਮ ਪਬਲਿਕ ਦੀ। ਜੇ ਲਾਇਸੈਂਸ ਨਹੀਂ ਹੈਗਾ ਉਹਦੇ ਲਈ ਚਲਾਨ ਲੋਕਾਂ ਦਾ ਹੁੰਦਾ ਹੈ, ਜੇ ਕੰਮ ਨਹੀਂ ਹੁੰਦਾ ਹੈਗਾ ਤੇ ਉਹਦੇ ਲਈ ਵੀ ਕਸੂਰਵਾਰ ਲੋਕ। ਸਰਕਾਰਾਂ ਤੇ ਸਵਾਲ ਖੜੇ ਹੋ ਰਹੇ ਹੈ ਕਿ ਇੱਥੇ ਕੀ ਪ੍ਰਬੰਧ ਹੈ, ਕਿਉਂ ਲੋਕਾਂ ਦੇ ਟਾਈਮ ਲੱਗਦੇ, ਦਿਹਾੜੀਆਂ ਕਿਉਂ ਲੋਕਾਂ ਦੀ ਖਰਾਬ ਹੁੰਦੀ ਹੈ। ਆਉਣ ਵਾਲੇ ਟਾਈਮ ਦੇ ਵਿੱਚ ਦੇਖਦੇ ਹਾਂ ਕਿ ਜੋ ਲੋਕਾਂ ਨੇ ਮੰਗ ਕੀਤੀ ਹੈ ਕਦੋਂ ਤੱਕ ਉੱਤੇ ਅਮਲ ਹੁੰਦਾ ਹੈ ਤੇ ਸਰਕਾਰ ਜਿਹੜੀ ਉਹਨਾਂ ਦੀ ਮੰਗਾਂ ਜਾਂ ਜਿਹੜੀ ਖਾਮੀਆਂ ਹੈ ਕਦੋਂ ਤੱਕ ਪੂਰੀ ਕਰ।